ਕਿਸੇ ਵੀ ਐਮਰਜੈਂਸੀ ਹਾਲਾਤਾਂ ਨਾਲ ਨਜਿੱਠਣ ਲਈ ਫਰੀਦਕੋਟ ਪੁਲਿਸ ਵੱਲੋਂ ਕੇਂਦਰੀ ਮਾਡਰਨ ਜੇਲ੍ਹ ਫਰੀਦਕੋਟ ਵਿਖੇ ਤਾਇਨਾਤ ਪੁਲਿਸ ਕਰਮਚਾਰੀਆਂ ਨੂੰ ਦਿੱਤੀ ਗਈ ਸਪੈਸ਼ਲ ਟ੍ਰੇਨਿੰਗ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਸਥਿਤੀ ਉੱਪਰ ਪ੍ਰਭਾਵਸ਼ਾਲੀ ਢੰਗ ਨਾਲ ਕਾਬੂ ਪਾਇਆ ਜਾ ਸਕੇ। ਇਸ ਦੌਰਾਨ ਕੇਨ ਸ਼ੀਲਡ, ਹੈਲਮੇਟ, ਬਾਡੀ ਪ੍ਰੋਟੈਕਟਰ ਅਤੇ ਅਣਸੁਖਾਵੀਂ ਸਥਿਤੀਆਂ ਨਾਲ ਨਜਿੱਠਣ ਲਈ ਵਰਤੇ ਜਾਣ ਵਾਲੇ ਹੋਰ ਸਮਾਨ ਸੰਬੰਧੀ ਵੀ ਜਾਣਕਾਰੀ ਮੁਹੱਈਆ ਕਰਵਾਈ ਗਈ।
ਅੱਜ ਡਿਸਟ੍ਰਿਕਟ ਪੁਲਿਸ ਫਰੀਦਕੋਟ ਦੇ ਵੱਲੋਂ ਇੱਕ ਟੀਮ ਜੇਲ੍ਹ ਦੇ ਉੱਤੇ ਆਈ ਹੈ ਔਰ ਜੇਲ੍ਹ ਦੇ ਅੰਦਰ ਇਸ ਟੀਮ ਦੇ ਵੱਲੋਂ ਜੇਲ੍ਹ ਤੇ ਤੈਨਾਤ ਜੇਲ੍ਹ ਦੀ ਫੋਰਸ, ਜੇਲ੍ਹ ਦੇ ਕਰਮਚਾਰੀ, ਵਾਰਡਰ, ਹੈੱਡ ਵਾਰਡਰਸ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਕਿ ਜੇਕਰ ਕੋਈ ਐਸੀ ਸਿਚੁਏਸ਼ਨ ਅਰਾਈਜ਼ ਹੁੰਦੀ ਹੈ ਜਿਸ ਦੇ ਵਿੱਚ ਮੌਬ ਇਕੱਠਾ ਹੋ ਕੇ ਕਿਸੇ ਰੂਲਾਂ ਨੂੰ ਫਲਾਊਟ ਕਰਦਾ ਹੈ, ਤਾਂ ਉਹਨਾਂ ਨੂੰ ਕੰਟਰੋਲ ਕਿਸ ਤਰ੍ਹਾਂ ਕੀਤੇ ਜਾਣਾ। ਉਸ ਦੇ ਵਿੱਚ ਸਾਡੇ ਕੋਲੇ ਜੋ ਟੀਅਰ ਗੈਸ ਸ਼ੈਲਸ ਨੇ, ਉਹਨਾਂ ਨੂੰ ਕਿਸ ਤਰ੍ਹਾਂ ਚਲਾਇਆ ਜਾ ਸਕਦਾ ਹੈ, ਟੀਅਰ ਗੈਸ ਗਨ ਹੈ, ਉਸ ਨੂੰ ਕਿਸ ਤਰ੍ਹਾਂ ਚਲਾਇਆ ਜਾ ਸਕਦਾ ਹੈਗਾ। ਇਸ ਤੋਂ ਇਲਾਵਾ ਮੌਬ ਕੰਟਰੋਲ ਕਰਨ ਦੀ ਇੱਕ ਜੋ ਡਰਿਲ ਹੈ, ਉਹ ਕਰਵਾਈ ਗਈ ਹੈ। ਕੇਨ ਸ਼ੀਲਡਸ ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਕਿਸ ਤਰ੍ਹਾਂ ਆਪਸ ਵਿੱਚ ਕਮਿਊਨੀਕੇਟ ਕਰਨਾ, ਬੈਟਰ ਕਮਿਊਨੀਕੇਸ਼ਨ ਜਿਹੜੀ ਹੈਗੀ ਆ, ਉਹ ਬੜੀ ਇਫੈਕਟਿਵ ਹੋਏਗੀ ਐਸੀ ਸਿਚੁਏਸ਼ਨ ਦੇ ਵਿੱਚ। ਇਹ ਸਾਰੇ ਕਾਸੇ ਦੀ ਡਰਿਲ ਕਰੀਬ ਜੋ 1.5-2 ਘੰਟੇ ਦੀ ਡਰਿਲ ਜੇਲ੍ਹ ਤੇ ਅੱਜ ਕਰਵਾਈ ਗਈ ਹੈ। ਇਸ ਦੇ ਨਾਲ ਸਾਡੀ ਜੋ ਫੋਰਸ ਹੈ, ਉਸ ਦਾ ਮੋਰਾਲ ਬੜਾ ਅਪ ਹੋਇਆ, ਹੌਸਲਾ ਆਇਆ ਉਹਨਾਂ ਨੂੰ, ਕਿਉਂਕਿ ਸਾਡੇ ਕੋਲ ਇਕਵਿਪਮੈਂਟ ਪਿਆ ਹੈਗਾ, ਸਮੇਂ-ਸਮੇਂ ਤੋਂ ਉਸ ਇਕਵਿਪਮੈਂਟ ਨੂੰ ਚਲਾਉਣ ਦੀ ਟ੍ਰੇਨਿੰਗ ਦਿੱਤੇ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਦੇ ਤਹਿਤ ਅੱਜ ਇਹ ਇੱਕ ਸੈਸ਼ਨ ਲਗਾਇਆ ਗਿਆ ਸੀ। ਮੈਂ ਵਿਸ਼ੇਸ਼ ਤੌਰ ਤੇ ਮਾਨਯੋਗ ਐਸਐਸਪੀ ਫਰੀਦਕੋਟ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਜੇਲ੍ਹ ਦੇ ਵਿੱਚ ਇਹ ਟੀਮ ਭੇਜ ਕੇ ਜੇਲ੍ਹ ਦੇ ਕਰਮਚਾਰੀਆਂ ਨੂੰ ਟ੍ਰੇਨਿੰਗ ਦਵਾਈ ਹੈ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜੇਲ੍ਹ ਵਿਭਾਗ ਦੇ ਨਾਲ ਬਾਕੀ ਵਿਭਾਗਾਂ ਦਾ, ਲੋਕਲ ਡਿਸਟ੍ਰਿਕਟ ਪੁਲਿਸ ਫਰੀਦਕੋਟ ਦਾ ਤਾਲਮੇਲ ਹੋਰ ਬਿਹਤਰ ਹੋਏਗਾ ਔਰ ਅਸੀਂ ਇੱਕ ਇਫੈਕਟਿਵ ਜੋ ਰੂਲਸ ਹੈਗੇ, ਉਹਨਾਂ ਨੂੰ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। Thank you.